ਪਟਿਆਲਾ ਪੁਲਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਪੁਲਸ ਨੇ ਪਟਿਆਲਾ ਦੇ ਭੀੜ ਭਾੜ ਵਾਲੇ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ 10 ਚੋਰੀ ਦੇ ਮੋਟਰਸਾਈਕਲਾਂ ਬਰਾਮਦ ਕੀਤੀਆਂ ਹਨ ਇਸ ਸਬੰਧ ਵਿੱਚ ਡੀਐਸਪੀ ਸਿਟੀ ਵਨ ਸਤਨਾਮ ਸਿੰਘ ਨੇ ਅੱਜ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਸ ਛੇਤੀ ਹੀ ਹੋਰ ਵੀ ਚੋਰੀ ਦੇ ਮੋਟਰਸਾਈਕਲਾਂ ਬਰਾਮਦ ਕਰੇਗੀ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸੂਮਿਤ ਨਾਮ ਦਾ ਵਿਅਕਤੀ ਜੋ ਥਾਣਾ ਜੋਤਾ ਇਲਾਕੇ ਦਾ ਰਹਿਣ ਵਾਲਾ ਹੈ ਮੋਟਰਸਾਈਕਲ ਚੋਰੀ ਕਰਕੇ ਨਾਪਾ ਰੋਡ ਸਥਿਤ ਪੀਐਸ ਪੀਸੀਐਲ ਸੀਐਲ ਵਰਕਸ਼ਾਪ ਵਿੱਚ ਵੇਚਦਾ ਹੈ ਸੂਚਨਾ ਦੇ ਆਧਾਰ ਤੇ ਸਿਵਲ ਲਾਈਨ ਪੁਲਿਸ ਨੇ ਕਾਰਵਾਈ ਕਰਦਿਆਂ ਸੂਮਿਤ ਨੂੰ ਮੋਟਰਸਾਈਕਲ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਪੁੱਛਗਿੱਛ ਦੌਰਾਨ ਉਸ ਦੀ ਨਿਸ਼ਾਨਦੇਹੀ ਤੇ 6 ਹੋਰ ਚੋਰੀ ਦੇ ਮੋਟਰਸਾਈਕਲ ਆ ਬਰਾਮਦ ਕੀਤੀਆਂ ਗਈਆਂ ਇਸ ਮਾਮਲੇ ਵਿੱਚ ਉਸ ਦੇ ਇੱਕ ਸਾਥੀ ਜੋ ਸਮਾਨਾਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਉਹਨਾਂ ਨੂੰ ਵੀ ਪੁਲਸ ਨੇ ਗ੍ਰਿਫਤਾਰ ਕਰ ਲਿਆ ਹੈ ਜਿਸ ਦੇ ਕਬਜ਼ੇ ਵਿੱਚੋਂ 4 ਹੋਰ ਮੋਟਰਸਾਈਕਲ ਬਰਾਮਦ ਹੋਈਆਂ ਹਨ ਪੁਲਸ ਵੱਲੋਂ ਦੋਵਾਂ ਦੋਸ਼ੀਆਂ ਤੋਂ ਪੁੱਛਗਿੱਛ ਜਾਰੀ ਹੈ ਅਤੇ ਹੋਰ ਚੋਰੀ ਦੀਆਂ ਵਾਰਦਾਤਾਂ ਵਿੱਚ ਉਹਨਾਂ ਦੀ ਭੂਮਿਕਾ ਦੀ ਜਾਂਚ ਕੀਤੀ ਜਾ ਰਹੀ ਹੈ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਇਹਦੇ ਵਿੱਚ ਚੋਰੀ ਦੇ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ ਜੋ ਸਰਕਲ ਸਿਟੀ 1 ਵੱਲੋਂ ਇਹ 43 ਦੇ ਕਰੀਬ ਮੋਟਰਸਾਈਕਲ ਪਿਛਲੇ 10 ਦਿਨਾਂ ਦੇ ਦੌਰਾਨ ਰਿਕਵਰ ਕੀਤੇ ਗਏ ਨੇ ਜਿਹੜੇ ਚੋਰੀ ਸ਼ੋਦਾ ਮੋਟਰਸਾਈਕਲ ਨੇ ਇਹ ਜਿਹੜੀ ਮੁਹਿੰਮ ਹੈ ਇਮਾਨਜੋਗ ਐਸਐਸਪੀ ਸਾਹਿਬ ਤੇ ਐਸਪੀ ਸਿਟੀ ਸਾਹਿਬ ਜੀ ਦੀ ਦਸ਼ਾ ਨਿਰਦੇਸ਼ਿਤ ਚਲਾਈ ਜਾ ਰਹੀ ਸੀ ਜਿਸ ਜਿਹੜੇ ਹੁਣੇ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ ਇਹ ਇੰਸਪੈਕਟਰ ਰਮਨਦੀਪ ਸਿੰਘ ਬਰਾੜ ਐਸਐਚਓ ਸਿਵਲ ਲਾਈਨ ਪਤੇ ਚਾਰਜ ਮਾਡ ਟਾਊਨ ਦੀ ਪੁਲਿਸ ਪਾਰਟੀ ਵੱਲੋਂ ਰਿਕਵਰ ਕੀਤੇ ਗਏ ਸਰ ਇੱਕ ਕਿਥੋਂ ਦੇ ਫੜੇ ਨੇ ਕਿੱਥੋਂ ਦੇ ਇਹ ਇਹ ਮੋਟਰਸਾਈਕਲ ਨੱਬਰ ਰੂਟ ਤੋਂ ਪਹਿਲਾਂ ਇੱਕ ਸੁਮਿਤਨਾ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ ਸੀ ਮੁਕਬਰੀ ਦੇ ਆਧਾਰ ਤੇ ਤੇ ਉਸ ਪਾਸੋਂ ਇੱਕ ਮੋਟਰਸਾਈਕਲ ਸਪਲੈਂਡਰ ਦਾ ਰਿਕਵਰ ਕੀਤਾ ਗਿਆ ਸੀ ਉਸ ਦੀ ਅਰ ਫਰਦਰ ਪੁੱਛਗਿੱਛ ਤੇ ਇੱਕ ਹੋਰ ਲੜਕਾ ਹੈਪੀ ਨਾਮ ਦਾ ਸਮਾਣੇ ਮਲਕਾਣਾ ਪੱਤੀਦਾਰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੀ ਅਕੇ ਫਰਦਰ ਪੁੱਛਗਿੱਛ ਦੇ ਆਧਾਰ ਤੇ ਕੁੱਲ 10 ਸਪਲੈਂਡਰ ਮੋਟਰਸਾਈਕਲ ਰਿਕਵਰ ਕੀਤੇ ਗਏ ਨੇ ਇਹ ਮੋਟਰਸਾਈਕਲ ਲੀਲਾ ਭਵਨ ਤੇ ਖਾਸ ਕਰਕੇ ਰਜਿੰਦਰਾ ਹਸਪੀਟਲ ਏਰੀਆ ਤੋਂ ਚੋਰੀ ਕੀ ਕਰਦੇ ਸੀ ਅਕੇ ਕੀ ਮਨਸ਼ਾ ਹੁੰਦੀ ਸੀ ਅਕੇ ਵੱਖਰਾ ਵੇਚਦੇ ਸੀ ਅਗਰ ਲਗਾਤਾਰ ਇਹ ਮੋਟਰਸਾਈਕਲ ਏ ਮੋਟਰਸਾਈਕਲ ਇਹ ਗਹਿਣੇ ਦੇ ਦਿੰਦੇ ਸੀ ਮੋਟਰਸਾਈਕਲ ਨੂੰ ਅੱਗੇ ਆਪਣੇ ਜਾਣਕਾਰ ਜਾਂ ਅੱਗੇ ਕਿਸੇ ਭੋਲੇ ਭਾਲੇ ਵਿਅਕਤੀ ਨੂੰ ਜਾਂ ਜ਼ਿਆਦਾਤਰ ਇਹ ਪਿੰਡਾਂ 'ਚ ਮੋਟਰਸਾਈਕਲ ਪਹਿਲਾਂ ਵੀ ਫੜੇ ਗਿਆ ਪਹਿਲੇ ਤੀਸਰਾ ਇਹ ਤੀਸਰਾ ਪਿਛਲੇ 10 ਦਿਨਾਂ ਦੌਰਾਨ ਇਹ ਤੀਸਰਾ ਗੈਂਗ ਹੈ ਜਿਹੜਾ ਲੋਰੀ ਗੇਟ ਤੇ ਮਾਡਲ ਟਾਊਨ ਤੇ ਸਿਵਲ ਲਾਈਨ ਤੇ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਦਾ ਆਪਸ 'ਚ ਕੋਈ ਲਿੰਕ ਨਹੀਂ ਅਲੱਗ-ਅਲੱਗ ਹੀ ਗਰੁੱਪ ਸੀ ਤਿੰਨ ਗਰੁੱਪ ਸੀ ਸਰ ਜਿਹੜੇ ਪਹਿਲੇ ਪੜ੍ਹੇਗੇ ਉਹਨਾਂ ਦਾ ਕੋਈ ਕੋ ਮਿਲਿਆ ਸੀ ਜਾਂ ਨਹੀਂ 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 ਇਹ ਤਾਂ ਲਗਾਤਾਰ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਇਹਨਾਂ ਦੀ ਪੈਡ ਨੱਪੀ ਜਾ ਰਹੀ ਸੀ ਤੇ ਰੈਕੀ ਕੀਤੀ ਜਾ ਰਹੀ ਸੀ ਇਹ ਅਲੱਗ-ਅਲੱਗ ਪਕੜ ਗਏ ਐਲਾ ਵੀ ਸੁਬਿੱਤ ਕੋ ਪਰਚੇ ਦਰਜਾ ਕੋਈ ਨਹੀਂ ਜੀ ਇਹਨਾਂ ਤੇ ਕੋਈ ਪਰਚਾ ਸਰ ਜਿਸ ਤਰ੍ਹਾਂ ਕਿ ਕੱਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ ਜਾਰੇ ਨੌਜਵਾਨਾਂ ਦੀ ਹੁਲੜਬਾਜੀ ਕਰ ਰਹੇ ਨੇ ਗੱਡੀਆਂ ਤੋਂ ਬਾਹਰ ਨਿਕਲ ਕੇ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਉਹਨਾਂ ਡਿਟੇਨ ਵੀ ਕੀਤਾ ਗਿਆ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਈ ਕਿ ਬਿਲਕੁਲ ਪਹਿਲਾਂ ਵੀ ਮਾਨਯੋਗ ਐਸਪੀ ਸਿਟੀ ਸਾਹਿਬ ਨੇ ਵੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਸੀ ਉਸ ਦਿਨ ਕੁਝ ਕਰੀਬ 3 ਦਿਨ ਪਹਿਲਾਂ ਵੀ 6 ਨੌਜਵਾਨ ਹੁਲੜਬਾਜੀ ਕਰਦੇ ਪਕੜੇ ਗਏ ਸੀ ਇਹ ਜਿਹੜੇ ਕੱਜ ਵੀ ਨੌਜਵਾਨ ਡਿਟੇਨ ਕੀਤੇ ਗਏ ਹਨ ਇਹਨਾਂ ਦੇ ਵਾਰਸਾਂ ਨੂੰ ਬੁਲਾ ਕੇ ਅਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸਕੂਲੀ ਬੱਚੇ ਸੀ ਜਾਂ ਕਾਲਜ ਦੇ ਸੀ ਕੋਈ। ਉਹ ਸਾਰੀ ਹੁਣ ਤਫ਼ਤੀਸ਼ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਜੀ ਸਰ ਜਿਹੜਾ ਜਿਹੜੇ ਮੋਟਰਸਾਈਕਲ ਤੇ ਬੜੇ ਬੰਦੇ ਉੜੇ ਗਏ ਆ ਪਹਿਲਾਂ ਵੀ ਕੁਝ ਦਿਨ ਪਹਿਲਾਂ ਬੰਦੇ ਬੜੇ ਸੀਗੇ। ਉਹਨਾਂ ਨਾਲ ਕੋਈ ਇਹਨਾਂ ਦਾ ਕੱਲ ਨਹੀਂ ਜੀ। ਉਹ ਉਹ ਵੀ ਉਹ ਅਲੱਗ ਗੈਂਗ ਹੈ ਜੀ, ਅਲੱਗ ਹੈ। ਸਟਾਰ ਨਿਊਜ਼ ਪੰਜਾਬੀ ਟੀਵੀ ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।